ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਦਾ, ਮੇਰੇ ਖਿਆਲ ਉਹਨਾਂ ਦੀ ਕੋਈ ਰਸਮ ਹੈ ਸਨਮਾਨ ਦੀ, ਕਿਉਂਕਿ ਕੰਮਾਂ ਦਾ ਸਮਾਂ, ਭੈਣਾਂ ਨੇ ਵੀ ਸਾਰੀਆਂ ਨੇ ਜਾਣਾ ਹੋਊਗਾ। ਸੋ ਆਪਾਂ ਵੱਲੋਂ ਵੀ ਪਾਵਾਂਗੇ। ਆ ਮਾਈਕ ਦੂਜਾ ਦੇ।
ਹੈਲੋ। ਇੱਕ ਗੱਲ, ਸਾਡੇ ਇਲਾਕੇ ਦੇ ਸਾਰੇ ਪਤਵੰਤੇ ਸੱਜਣ ਬੈਠੇ ਨੇ, ਇਸ ਪਿੰਡ ਦੇ ਬੜੇ ਸਤਿਕਾਰਯੋਗ। ਇੱਕ ਗੱਲ ਤੁਸੀਂ ਸਾਰੇ ਆਪਾਂ ਮੰਨ ਕੇ ਚੱਲੀਏ ਵੀ ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਨਾਲੋਂ ਅਸੀਂ ਘੱਟ ਨਹੀਂ ਹੈਗੇ। ਅਗਲੇ ਸਾਲ ਸਾਡੇ ਪਿੰਡ ਦੀਆਂ ਕੁੜੀਆਂ ਸਿਲਵਰ ਜੁਬਲੀ ਮਨਾ ਰਹੀਆਂ ਨੇ, 25 ਸਾਲਾ ਤੀਆਂ ਦਾ, ਬਹੁਤ ਵੱਡੇ ਪੱਧਰ ਤੇ। ਸੋ 11 ਕੁੜੀਆਂ ਵਾਲੀਆਂ ਤੀਆਂ ਅੱਜ ਦੁਨੀਆ ਦੇ ਵਿੱਚ ਦੇਖੀਆਂ ਜਾਂਦੀਆਂ ਨੇ। ਹਰ ਕਰੋੜਾਂ ਲੋਕ ਉਸ ਤੀਆਂ ਨੂੰ ਵੇਖਦੇ ਨੇ, ਉਹਦੇ ਵਿੱਚ ਕਿੰਨੀਆਂ ਅੱਛੀਆਂ ਰਸਮਾਂ ਹੁੰਦੀਆਂ ਨੇ, ਵੱਡੇ ਵੱਡੇ ਸਟਾਰ ਉਹਨਾਂ ਤੀਆਂ ਦੇ ਵਿੱਚ ਆਉਣ ਦੀ ਇੱਛਾ ਰੱਖਦੇ ਨੇ ਤੇ ਬਹੁਤ ਵੱਡੀਆਂ ਵੱਡੀਆਂ ਹਸਤੀਆਂ ਉੱਥੇ ਆ ਗਈਆਂ। ਪਰ ਜਦੋਂ ਅਸੀਂ ਤੀਆਂ ਆਰੰਭ ਕਰੀਆਂ ਸੀ, ਬਹੁਤ ਛੋਟਾ ਸੀ ਮੈਂ, ਮੇਰੇ ਖਿਆਲ ਮੈਂ ਇੱਥੇ ਤੀਸਰੀ ਵਾਰ ਆਇਆ। ਤੁਹਾਡੇ ਵਿੱਚ ਬਹੁਤ ਜ਼ਿਆਦਾ ਇੰਪਰੂਵ ਹੁੰਦੀ ਹੈ। ਇਸ ਵਾਰ ਬਹੁਤ ਸੋਹਣੇ ਪ੍ਰਬੰਧ ਕੀਤੇ ਹੋਏ ਨੇ, ਤੁਹਾਡਾ ਉਤਸ਼ਾਹ ਬਹੁਤ ਆ। ਮੈਨੂੰ ਲੱਗਦਾ ਵੀ ਇਸ ਪਿੰਡ ਦੀਆਂ ਕੁੜੀਆਂ ਵੀ ਇਹ ਸੋਚਣ ਵੀ ਅਸੀਂ ਵੀ ਜੋ ਸਿਲਵਰ ਮਨਾਉਂਦੇ ਨੇ, ਅਸੀਂ ਗੋਲਡ ਜੁਬਲੀ ਮਨਾਵਾਂਗੇ। ਇਹ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਆਪਣੇ ਭਰਾਵਾਂ ਦਾ ਸਾਥ ਦਿਓਗੇ ਭੈਣੋ, ਇਹ ਤੁਹਾਡੇ ਲਈ ਕਰ ਰੱਖਿਆ। ਜਿਉਂਦੇ ਰਹਿਣ ਇਹ ਵੀਰ ਸਾਰੇ ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ। ਨਹੀਂ ਕੁੜੀਆਂ ਦੇ ਚਾਵਾਂ ਲਈ, ਕੁੜੀਆਂ ਦੇ ਹੱਸਣ ਖੇਡਣ ਦੇ ਲਈ ਬਹੁਤ ਘੱਟ ਸੋਚਦੇ ਨੇ, ਰਵਾ ਤਾਂ ਸਾਰੇ ਦਿੰਦੇ ਨੇ, ਪਰ ਮਾਵਾਂ ਤੇ ਭੈਣਾਂ ਧੀਆਂ ਨੂੰ ਹਸਾਉਣ ਵਾਲਾ ਕੋਈ ਵਿਰਲਾ ਹੀ ਹੁੰਦਾ। ਸੋ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਮੈਂ ਇਹਨਾਂ ਨੂੰ ਬੇਨਤੀ ਵੀ ਕਰਾਂਗਾ ਵੀ ਅਗਲੇ ਸਾਲ ਤੋਂ ਸਾਰੀਆਂ ਭੈਣਾਂ ਨੂੰ ਸੰਧਾਰੇ ਵੀ ਜ਼ਰੂਰ ਆਪਾਂ ਦਿਆ ਕਰੀਏ, ਤੇ ਤਾਂ ਕਿ ਕੁੜੀਆਂ ਨੂੰ ਸੰਧਾਰਾ ਮਿਲਣਾ ਇੱਕ ਪਦਮ ਸ਼੍ਰੀ ਅਵਾਰਡ ਦੇ ਬਰਾਬਰ ਹੁੰਦਾ। ਸੋ ਮੈਂ ਦੱਸ ਦੇਵਾਂ ਵੀ ਸੰਧਾਰਾ ਕਿਸੇ ਗਰੀਬ ਕੁੜੀ ਨੂੰ ਨਹੀਂ ਮਿਲਦਾ, ਜਾਂ ਕਿਸੇ ਉਹਨੂੰ ਨਹੀਂ ਮਿਲਦਾ ਜਿਹਦੇ ਮਾਪੇ ਨਹੀਂ, ਜਾਂ ਉਹਨੂੰ ਨਹੀਂ ਮਿਲਦਾ ਜਿਹਦੇ ਭਰਾ ਨਹੀਂ, ਇਹ ਨਹੀਂ ਗੱਲ ਹੈਗੀ। ਸੰਧਾਰਾ ਹਰ ਇੱਕ ਕੁੜੀ ਦੇ ਸਨਮਾਨ ਦਾ ਬੜਾ ਵੱਡਾ ਸਿੰਬਲ ਹੈ, ਉਹਦੇ ਪੇਕਿਆਂ ਵੱਲੋਂ, ਉਹਦੇ ਭਰਾਵਾਂ ਵੱਲੋਂ, ਉਹਦੇ ਪਿੰਡ ਵੱਲੋਂ। ਪਿੰਡ ਵੱਲੋਂ ਆਉਂਦੀਆਂ ਹਵਾਵਾਂ ਸਾਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ। ਕੋਠੇ ਤੇ ਕਾਂ ਬੋਲਦਾ ਹੁੰਦਾ, ਸਾਨੂੰ ਲੱਗਦਾ ਹੁੰਦਾ ਵੀ ਪਿੰਡੋਂ ਕੋਈ ਆ ਰਿਹਾ। ਆਟਾ ਗੁੰਨ੍ਹਦੇ, ਆਟਾ ਤਿੜਕਦੇ, ਸਾਨੂੰ ਲੱਗਦਾ ਹੁੰਦਾ ਵੀ ਪਿੰਡੋਂ ਕੋਈ ਆ ਰਿਹਾ। ਸੋ ਕੁੜੀਆਂ ਸਾਡੇ ਕੋਲੇ ਕੈਨੇਡਾ, ਅਮਰੀਕਾ ਤੋਂ ਸੰਧਾਰੇ ਲੈਣ ਦੇ ਲਈ ਕੁੜੀਆਂ ਉੱਥੋਂ ਪਹੁੰਚਦੀਆਂ, ਕਿਉਂਕਿ ਸੰਧਾਰੇ ਦਾ ਬਹੁਤ ਵੱਡਾ ਅਰਥ ਹੈ, ਸੰਧਾਰੇ ਦਾ ਮੀਨਿੰਗ ਬਹੁਤ ਵੱਡਾ ਭੈਣੋ ਮੇਰੀਓ। ਤੇ ਇਹ ਸਾਰੇ ਭਰਾ ਖੜੇ ਨੇ, ਜਿੰਨੇ ਖੜੇ ਨੇ, ਵੀਰ ਨੇ ਆਪਣੇ ਸਾਰੇ, ਮਾਪੇ ਨੇ, ਬਜ਼ੁਰਗ ਨੇ। ਬਹੁਤ ਚੰਗਾ ਲੱਗਦਾ ਜਦੋਂ ਪਿੰਡਾਂ ਦੇ ਵਿੱਚ ਭੈਣ ਭਰਾ ਅਸੀਂ ਸਾਰੇ ਇਕੱਠੇ ਹੁੰਦੇ ਆ, ਉਹ ਪਿੰਡ ਮਹਾਨ ਹੁੰਦਾ। ਉੱਥੋਂ ਸੋਚ ਦਾ ਪਤਾ ਲੱਗ ਜਾਂਦਾ ਵੀ ਇਹਨਾਂ ਦੀ ਨਜ਼ਰ ਤੁਹਾਨੂੰ ਕਿੰਨੇ ਸਤਿਕਾਰ ਨਾਲ ਦੇਖ ਰਹੀ ਹੈ। ਨਹੀਂ ਕਿਤੇ ਜਾਂਦੇ ਆਪਾਂ ਕਹਿੰਦੇ ਨੇ ਵਰਜਿਤ ਆ, ਤੇ ਅਸੀਂ ਵੀ ਤਾਂ ਬੰਦੇ ਆ ਜਿਹੜੇ ਗਾ ਰਹੇ ਹਾਂ, ਹਨਾ? ਤਾਂ ਇਸ ਕਰਕੇ ਤਾਂ ਉਹਨਾਂ ਨੂੰ ਅੱਗੇ ਤੋਰਿਆ ਕਰੋ, ਇਹਨਾਂ ਬਿਨਾਂ ਕੁਝ ਵੀ ਨਹੀਂ। ਆਪਾਂ ਕੋਈ ਨੇ ਸਾਰੇ ਪਿੰਡ ਵਾਲੇ, ਬੜਾ ਚੰਗਾ ਲੱਗਦਾ ਤੇ ਹਰ ਵਾਰ ਇਹ ਮੇਲਾ ਤੁਹਾਡਾ ਉੱਪਰ ਵੱਲ ਨੂੰ ਜਾਂਦਾ। ਤੁਸੀਂ ਮੇਰੇ ਸ਼ਬਦ ਯਾਦ ਕਰ ਲਓ, ਜੇ ਤੁਸੀਂ ਇਸੇ ਤਰ੍ਹਾਂ ਲੱਗੇ ਰਹੇ ਦੁਨੀਆ ਦੇ ਵਿੱਚ ਨੰਬਰ 1 ਦੇ। ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਇਹ ਨਾ ਸੋਚਿਆ ਕਰੋ ਤੁਸੀਂ ਫਲਾਨਾ ਤਾਂ ਐਂ ਢਿਮਕਾ। ਕੁੜੀਆਂ ਤੋਂ ਆਰੰਭ ਕਰੀਆਂ ਸੀ ਤੀਆਂ, ਅੱਜ ਪੂਰੀ ਦੁਨੀਆ ਦੇ ਵਿੱਚ ਜਾਣੀਆਂ ਜਾਂਦੀਆਂ ਨੇ, ਬਟ ਦੂਰੋਂ ਦੂਰੋਂ ਲੋਕ ਦੇਖਣ ਲਈ ਆਉਂਦੇ ਨੇ। ਸੋ ਤੀਜੇ ਸਾਲ ਦੇ ਵਿੱਚ ਤੁਹਾਡਾ ਸੋਹਣਾ ਸ਼ਿੰਗਾਰਾਂਗੇ। ਅਸੀਂ ਤਾਂ ਕਦਮ ਹੀ ਕੁੜੀਆਂ ਲਈ ਚੱਕੇ ਨੇ, ਲੱਖਾਂ ਰੁਪਈਆ ਆਪਣੀ ਜੇਬ ਚੋਂ ਕੁੜੀਆਂ ਲਈ ਲਾਉਣੇ ਆ, ਕੁੜੀਆਂ ਦੇ ਹਾਸੇ, ਉਹਨਾਂ ਦੇ ਦੁੱਖ ਸੁੱਖ ਸੁਣਦੇ ਆ। ਸਾਡਾ ਕੰਮ ਹੀ ਇਹ ਆ ਵੀ ਘਰ ਘਰ ਦੇ ਵਿੱਚ ਖੁਸ਼ੀ ਹੋਵੇ, ਭੈਣਾਂ ਹੱਸਦੀਆਂ ਚੰਗੀਆਂ, ਚਾਈਂ ਚਾਈਂ ਕੁੜੀਆਂ ਆਪਣੇ ਪੇਕੇ ਪਿੰਡ ਆਉਣ, ਕੋਈ ਕੁੜੀ ਐਸੀ ਨਾ ਹੋਵੇ ਵੀ ਉਹ ਆਪਣੇ ਪੇਕੇ ਪਿੰਡ ਇੱਕ ਰਹਿ ਜੇ। ਬਣ ਕੇ, ਕਿਸੇ ਦਾ ਵੀਰ ਬਣ ਕੇ ਅਸੀਂ ਸਾਰੇ ਖੜਦੇ ਹਾਂ ਆਪਣੇ ਨਾਲ। ਇਹ ਤੁਹਾਡੇ ਸਤਿਕਾਰ ਲਈ ਆਏ ਨੇ। ਜ਼ੋਰਦਾਰ ਤਾੜੀ ਨਾਲ ਹੀ ਮਾਰੋ ਜਿਨ੍ਹਾਂ ਨੇ ਤੁਹਾਨੂੰ ਸਤਿਕਾਰ ਨਾਲ ਸ਼ਾਮਲ ਕਰਿਆ। ਆਪਣਾ ਸਿਹਤ ਚੰਗੀ ਹੈ ਤਾਂ ਹੀ ਅਸੀਂ ਚੰਗਾ ਸਮਾਜ ਸਿਰਜ ਸਕਦੇ। ਮਨੁੱਖਤਾ ਦੀ ਸੇਵਾ ਦੇ ਵਿੱਚ ਸੁਪਨਿਆਂ ਦੇ ਘਰ ਤੇ ਉੱਥੇ ਡਿਪਰੈਸ਼ਨ ਦੇ ਵਿੱਚ ਜਿਹੜੀਆਂ ਕੀਤਾ, ਬਹੁਤ ਭਾਰੀ ਇਕੱਠ ਸੀ ਉੱਥੇ, ਕਿਉਂਕਿ ਦੀਆਂ ਮਾਵਾਂ ਦੀ ਗੱਲ ਆ ਜਾਂਦੀ ਹੈ, ਉੱਥੇ ਮੈਂ ਪੈਰ ਜੁੱਤੀ ਨਹੀਂ ਪਾਉਂਦਾ, ਮੈਂ ਪਹਿਲੇ ਸੱਦੇ ਜਾਂਦਾ। ਅਸੀਂ ਤੀਆਂ ਕਰਾਉਣੀਆਂ ਨੇ ਜੀ, ਤੁਸੀਂ ਕਿੰਨੇ ਪੈਸੇ ਲੈਂਦੇ ਹੋ? ਮੈਂ ਕਿਹਾ ਇਹ ਨਾ ਸੋਚਿਆ ਕਰੋ ਵੀ ਪਾਲ ਸਮਾਉ ਬਾਹਲੇ ਪੈਸੇ ਲੈਂਦਾ। ਮੈਂ ਕੋਈ ਤੀਜੀ ਵਾਰ ਆਇਆ, ਮੈਂ ਕਦੇ ਪੈਸਾ ਨਹੀਂ ਲੈਂਦਾ। ਕੁੜੀਆਂ ਦੇ ਵਾਧੂ ਲੈਂਦੇ ਆ, ਵਿਆਹਾਂ ਦੇ ਪ੍ਰੋਗਰਾਮਾਂ 'ਚ ਜਾਂਦੇ, ਉੱਥੇ ਵਾਧੂ ਲੈਂਦੇ। ਮਾਨਸਾ ਜ਼ਿਲ੍ਹੇ ਲਈ ਆਏ ਸੀ, ਕਹਿੰਦੇ ਪ੍ਰੋਗਰਾਮ, ਮੈਂ ਕਿਹਾ ਮੇਰੇ ਵੱਲੋਂ ਮੈਂ ਆਊਂਗਾ, ਪ੍ਰੋਗਰਾਮ ਕਰੋ, ਪੈਸੇ ਪਿੱਛੇ ਨਾ ਪਿੱਛੇ ਭੱਜਿਆ ਕਰੋ ਕਦੇ ਵੀ, ਸੋਹਣੇ ਸੋਹਣੇ ਕੰਮ ਕਰੋ। ਆਪਾਂ ਇਹਨਾਂ ਨੇ ਕਿਹਾ, ਕਹਿੰਦੇ ਬਾਈ ਜੀ ਆਪਾਂ ਆਹ ਕਰਨਾ। ਮੈਂ ਕਿਹਾ ਤੁਸੀਂ, ਮੈਂ ਕਿਹਾ ਅਗਲੇ ਵਾਰ ਸੰਧਾਰੇ ਸੋਹਣੇ ਸੋਹਣੇ ਪ੍ਰੋਗਰਾਮ ਕਰੋ, ਤੁਹਾਡੀ ਪੂਰੀ ਕਰਿਆ ਕਰਾਂਗੇ, ਭੇਜਿਆ ਕਰਾਂਗੇ ਉੱਥੇ ਜੋ ਵੀ ਚਾਹੀਦਾ ਤੁਹਾਨੂੰ। ਮੈਂ ਅੱਜ ਵੀ ਕਹਿ ਕੇ ਜਾਣਾ, ਜੇ ਤੁਸੀਂ ਕਰੋਗੇ, ਭੈਣਾਂ ਨੂੰ ਕੁਝ ਦੇਣਾ ਸਤਿਕਾਰ ਲਈ ਜੋ ਵੀ ਹੈ, ਕੋਈ ਬੱਚਾ ਪੜ੍ਹਾਈ ਦੇ ਵਿੱਚ ਤੇ ਕੋਈ ਵੀ ਉਹਦੀ ਪ੍ਰਾਪਤੀ ਆ, ਉਹਦੀ ਲਿਸਟ ਬਣਾਇਓ, ਆਪਾਂ ਅਗਲੇ ਸਾਲ ਵੱਡੇ ਲੈਵਲ। ਬਸ ਤੁਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਗਾ ਇੱਕ।
ਨੂੰ ਹਨਾ, ਜਿਹੜੀਆਂ ਬੈਠੀਆਂ ਨੇ, ਜਿਨ੍ਹਾਂ ਨੇ ਕਦੇ ਹੱਸ ਕੇ ਨਹੀਂ ਦੇਖਿਆ ਵੀ ਕੀ ਕਰੀ ਜਾਂਦੇ ਹਾਂ ਅਸੀਂ। ਸੋ ਭੈਣੋ, ਇਹ ਖੁਸ਼ੀਆਂ ਆਉਂਦੇ ਨੇ, ਇਹਨਾਂ ਦੀ ਦੁਆਵਾਂ ਮੰਗਿਆ ਕਰੋ ਪਿੰਡ ਵਾਲਿਆਂ ਦੀਆਂ। ਪੰਚ ਨੇ ਖੜੇ ਨੇ, ਇਹ ਬੜੇ ਸਰਪੰਚ ਸਾਹਿਬ, ਸਾਰੇ ਸਤਿਕਾਰਯੋਗ ਨੇ। ਅਸੀਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਕਰੋ, ਜਿੱਥੇ ਤੋਂ ਉੱਪਰ ਉੱਠ ਕੇ ਉਹਦੀ ਹੱਲ ਕਰਿਆ ਕਰੋ। ਮੈਂ ਕਾਂਗਰਸੀ ਵੀ ਬੁਲਾ ਲੈਂਦੇ, ਆਪ ਵਾਲੇ ਵੀ ਬੁਲਾ ਲੈਂਦੇ ਨੇ। ਤੇ ਸਾਨੂੰ ਸੱਦਾ ਆਉਂਦਾ, ਅਸੀਂ ਜਾਂਦੇ ਆ। ਸਾਡਾ ਕਿਸੇ ਨਾਲ, ਭਰਾਵਾਂ ਨਾਲ ਆ, ਇਹਨਾਂ ਮਾਪਿਆਂ ਨਾਲ ਆ। ਜਦੋਂ ਸਾਨੂੰ ਕੋਈ ਹੁਕਮ ਕਰ ਨਾ ਕਰ ਹੀ ਨਹੀਂ ਸਕਦੇ, ਹੋਰਾਂ ਲਈ ਕਰਦੀ ਹੈ, ਕਰਦੀ ਹੈ। ਜਦੋਂ ਤੇ ਪਰਸੋਂ ਜੋਈਆਂ ਨੇ ਗਈਆਂ, ਮੇਰੇ ਖਿਆਲ 14 ਤਰੀਕ ਦੀਆਂ, ਗੋਲਡੀ ਦੀ ਜੋਨੇ। ਸੋ ਮੇਰਾ ਸੁਪਨਾ ਗਾ ਵੀ ਆਪਾਂ ਆਪਣੇ ਪੂਰੇ ਮਾਨਸਾ ਸੋਹਣਾ ਸੋਹਣਾ ਮਾਹੌਲ ਸਿਰਜੀਏ, ਜਿੱਥੇ ਨਾ ਕੋਈ ਬਿਮਾਰੀ ਰਹੇ, ਨਾ ਕੋਈ ਗਰੀਬੀ ਰਹੇ, ਨਾ ਜਿਵੇਂ ਹੁਣ ਤੀਆਂ 'ਚ ਕੁੜੀਆਂ ਨੱਚ ਰਹੀਆਂ, ਹੱਸ ਰਹੀਆਂ, ਖੇਡ ਰਹੀਆਂ, ਜਿਨ੍ਹਾਂ ਨੂੰ ਮਾੜਾ ਮੋਟਾ ਕੋਈ ਇਨਫੈਕਸ਼ਨ ਹੋ ਗਈ, ਮੁੜ ਕੇ ਰਾਈ ਨਿਕਲ ਗਈ ਹੋਣੀ। ਪਹਿਲਾਂ ਤੰਦਰੁਸਤ ਹੋ, ਫਿਰ ਵਿਕਾਸ ਦੀਆਂ ਗੱਲਾਂ ਕਰਾਂਗੇ ਤੇ ਸਾਡਾ ਤਾਂ ਕੰਮ ਹੀ ਹੈ। ਦੇ ਹਵਾਲੇ ਥੋੜੀਆਂ ਜਿਹੀਆਂ ਰਸਮਾਂ ਨੇ, ਫਿਰ ਆਪਾਂ ਬੱਲੋ ਪਾਵਾਂਗੇ, ਘਰੇ ਜਾਵਾਂਗੇ। ਓਨਲੀ 10 ਮਿੰਟ।
ਹਾਂਜੀ, ਤਾਂ ਪਹਿਲਾਂ ਬਾਈ ਤੁਸੀਂ ਆ ਜਾਓ। ਕਿੰਨਾ ਸੋਹਣਾ। ਮੰਨ ਲਓ ਪਿਛਲੇ ਪ੍ਰੋਗਰਾਮ ਦਾ ਮੈਂ ਬੋਲ ਰਿਹਾ ਸੀਗਾ, ਤਾਂ ਮੈਂ ਬਾਈ ਨੂੰ ਦੱਸਣਾ ਚਾਹੁੰਦਾ, ਤੁਸੀਂ ਕਿਹਾ ਸੀ ਵੀ ਆਪਾਂ ਗੀਤਾਂ ਦੇ ਵਿੱਚ ਸਨਮਾਨ ਹੈ, ਜ਼ੋਰਦਾਰ ਤਾੜੀਆਂ ਮਾਰ ਦਿਓ, ਬੱਲੋ ਨਾਲ ਕਰਨਗੇ ਆਪਣੇ। ਅੱਗੇ ਆ ਜੀ, ਆਪਾਂ ਬਾਈ ਦਾ ਮਾਨ ਸਨਮਾਨ ਹੋ ਰਿਹਾ। ਇਹ ਸਾਡੇ ਜ਼ਿਲ੍ਹੇ ਇਸ ਤੋਂ ਗਿੱਧਿਆਂ ਦੀ ਇਹ ਇੰਟਰਨੈਸ਼ਨਲ ਸਾਡੇ ਗਵਾਂਢ ਪਿੰਡ ਦੀ ਹੈ, ਤੇਰੇ ਵਾਸਤੇ ਵੀ ਜ਼ੋਰਦਾਰ ਤਾੜੀਆਂ। ਕੋਈ ਪੈਸੇ ਨਹੀਂ ਲਾਉਂਦੇ। ਇਹ ਦੇਖੋ ਛੋਟੀ ਜਿਹੀ ਹੈ, ਪਰ ਦੇਖੋ ਕਹਿੰਦੇ ਜ਼ੋਰਦਾਰ ਤਾੜੀਆਂ ਭੈਣ ਪ੍ਰਦੀਪ ਵਾਸਤੇ।
ਤੋਂ ਹੈ ਤੇ ਯੂਨੀਵਰਸਿਟੀ ਦੇ ਵਿੱਚ ਇਹ ਬਹੁਤ ਵਧੀਆ ਗੀਤ ਤੇ ਤਾਂ ਇਹਨਾਂ ਵਾਸਤੇ ਵੀ ਕਲਾਪ। ਤਾਂ ਹਰਦੀਪ ਕੌਰ, ਮੇਰੀ ਭੈਣ ਹਰਦੀਪ ਕੌਰ, ਇਹ ਤਾਂ ਆਪਣੇ ਪਿੰਡ ਦੀ ਹੈ, ਪਿੰਡ ਵਾਲੇ ਵਾਸਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਵਿਚਾਰੀ ਐਡੀ ਦੂਰੋਂ ਚੱਲ ਕੇ ਆਈ ਹੈ। ਸੋਹਣੀਆਂ ਸੋਹਣੀਆਂ ਗੱਲਾਂ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਇਹ ਗੁੜੀਆ ਗਾਉਂਦੀ ਹੈ। ਮਤਲਬ ਪਿਛਲੀ ਵਾਰ ਆਈ ਸੀ ਨਾ, ਮੈਂ ਦੇਖਿਆ ਨਹੀਂ, ਤਾਂ ਮੇਰਾ ਤੇ ਭੈਣੇ, ਇੱਕ ਦਿਨ ਨਾ ਮੈਂ ਪ੍ਰੋਗਰਾਮ ਦੇਖ ਰਿਹਾ, ਮੇਰੀ ਵਾਈਫ ਨੇ ਇਹਨਾਂ ਦਾ ਸਟੇਟਸ ਲਾ ਰੱਖਿਆ, ਤੇ ਮੈਂ ਗੌਰ ਨਾਲ ਦੇਖਿਆ, ਮੈਂ ਕਿਹਾ ਕੁੜੀ ਦੇਖੀ ਤਾਂ ਲੱਗਦੀ ਹੈ, ਪਰ ਅੱਜ ਮੈਂ ਸੱਚੀ ਇਹ ਮੇਰੇ ਵਾਸਤੇ ਮਾਣ ਦੀ ਗੱਲ ਹੈ ਕਿ ਸੋਸ਼ਲ ਮੀਡੀਆ ਪਲੇਟਫਾਰਮ ਤੇ।
ਸਾਹਮਣੇ ਦੇਖੋ ਸਰ।
ਮਾਨ ਸਨਮਾਨ ਸਰਦਾਰ ਬਲਵੰਤ ਸਿੰਘ ਭਿੱਖੀ ਜੀ ਆ ਜਾਣ ਜੀ। ਇਹਨਾਂ ਨੇ ਕੱਲੀ ਕੱਲੀ ਗੱਲ ਦੱਸਤੀ ਵੀ ਕਿੱਥੇ। ਤੇ ਜ਼ੋਰਦਾਰ ਤਾੜੀਆਂ ਬਲਵੰਤ ਭਿੱਖੀ ਲਈ। ਰਹਿ ਗਿਆ ਦੱਸ ਲਓ ਮਾੜਾ ਜਿਹਾ, ਕੋਈ ਗੱਲ ਨਹੀਂ। ਹਾਂਜੀ, ਸੈਕਟਰੀ ਸਾਹਿਬ, ਸੈਕਟਰੀ ਸਾਹਿਬ, ਜਾਇਓ ਨਾ, ਹਲੇ ਰੰਗ ਬੰਨ੍ਹਣਾ ਹੈ, ਬਾਈ ਨੇ ਕਹਿਤਾ ਲਾਸਟ ਤੇ ਕੱਟ ਕੇ ਹੀ ਜਾਣਗੇ। ਬਾਈ ਨੂੰ ਅਸੀਂ ਭਰੋਸਾ ਦਿਵਾਉਣੇ ਆ। ਤੇ ਜੀ ਇਹ ਕਹਿੰਦੇ ਵੀ ਗਾਣੇ ਨਹੀਂ ਚੱਲਣੇ ਚਾਹੀਦੇ, ਐਂ ਚੱਲਣਾ, ਤਾਂ ਇਹ ਤੇ ਇਸ ਪ੍ਰੋਗਰਾਮ ਬੜੇ ਵਧੀਆ ਮੂਹਰੇ ਲੱਗੇ ਹੋਏ ਨੇ ਸਾਡੇ ਸਰਪੰਚ ਸਾਹਿਬ ਕਸ਼ਮੀਰ ਸਿੰਘ ਜੀ, ਇੱਧਰ ਦਵਿੰਦਰ ਕਾ ਪੰਚਾਇਤ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਇਸ ਪ੍ਰੋਗਰਾਮ ਨੂੰ ਬਣਾਉਣ। ਸਰਪੰਚ ਦਾ ਜੀ, ਸਰ, ਪੂਰਾ ਜ਼ੋਰ ਲੱਗਾ ਬਾਈ ਸਰਪੰਚ ਦਾ, ਤਾਂ ਮੈਂ ਸਰਪੰਚ ਦਾ ਸਨਮਾਨ ਸਨਮਾਨ। ਪਿੰਡਾਂ ਤੋਂ ਆਏ ਜਿੰਨੇ ਵੀ ਸਰਪੰਚ, ਉਹਨਾਂ ਮਾਨ ਸਨਮਾਨ ਹੋਇਆ। ਸਰਪੰਚ ਨਾਲ ਜੀ ਆਪਾਂ ਮਾਨ ਸਨਮਾਨ ਕਰਦੇ ਹੋਏ। ਹਾਂਜੀ, ਨਾ ਮੈਡਮ ਦਾ ਵੀ ਕਰਨਾ ਮਾਨ ਸਨਮਾਨ। ਇੱਕ ਵਾਰੀ ਮਾੜਾ ਕਰ ਦਈਏ। ਕੋਈ ਨਾ, ਬਸ ਆਪਣਾ ਕੋਈ ਗੱਲ ਨਹੀਂ। ਅੱਜ ਬਾਈ ਨੇ ਕਿਹਾ ਸੀ ਡਿਪਰੈਸ਼ਨ ਤੋਂ ਦੂਰ ਹੋ ਜਾਣਾ, ਐਵੇਂ ਜੇ ਆਪਾਂ ਇੱਥੇ ਖੜੇ ਰਹੇ ਨਾ। ਤੇ ਮਾਣ ਦੀ ਗੱਲ ਹੈ ਇਸ ਰਸਮਾਂ ਨਾਲ ਤੇ ਤੀਆਂ ਨਾਲ ਜੁੜਨ ਦਾ, ਤਾਂ ਭੈਣ ਦਾ ਮਾਨ ਸਨਮਾਨ ਹੋ ਰਿਹਾ। ਹਾਂ, ਚਲੋ।
ਜਿਹੜੇ, ਅੱਛਾ, ਪੰਚਾਇਤ ਦੇ ਰਹਿ ਗਏ ਜੀ। ਪੰਚਾਇਤ ਦਾ ਪਹਿਲਾਂ ਮਾਨ ਸਨਮਾਨ ਕਰ ਦਈਏ ਆਪਾਂ। ਗੱਲ ਕਰੀਏ ਤਾਂ ਖਾਸ ਤੌਰ ਤੇ ਮਾਨਸਾ ਦਾ ਤਾਂ ਦੇਖੀ ਬਾਈ ਪਾਲ ਸਿੰਘ ਸਮਾਉ ਕਰਕੇ ਕਹਿੰਦਾ ਪੰਚਾਇਤ ਆ ਜੀ, ਵਨ ਬਾਏ ਵਨ ਆਪਾਂ ਕਰ ਦਈਏ। ਸਮਿਆਂ ਦੀ ਥੋੜ੍ਹੀ ਜਿਹੀ ਆਪਣੇ ਕੋਲੇ ਸ਼ਾਰਟੇਜ ਹੈ। ਜਿੰਨੇ ਸਾਡੇ ਸਾਥੀ ਨੇ, ਉਹਨਾਂ ਦਾ ਮਾਨ ਸਨਮਾਨ ਹੋ ਜਾਏ ਜੀ। ਜਿਵੇਂ ਅੱਜ ਅਸੀਂ ਦੇਖੀ ਸੀ ਕਿ ਸਾਡੇ ਅੱਜ ਬਹੁਤ ਸੋਹਣੇ ਪਰਸਨ ਸਾਡੇ ਲੈ ਲਏ। ਦਵਿੰਦਰ ਸਿੰਘ ਕਾਕਾ ਜੀ ਪੂਰਾ ਜ਼ੋਰ ਲਾ ਰਹੇ ਨੇ। ਫੇਸਬੁੱਕ ਤੇ ਲਾਈਵ ਚੱਲ ਰਿਹਾ ਪ੍ਰੋਗਰਾਮ, ਲਾਈਵ ਚੱਲ ਰਿਹਾ। ਮੇਰੇ ਵੀਰ, ਮੈਂ ਨਾਂ ਨਹੀਂ ਜਾਣਦਾ, ਇਧਰੋਂ ਫੋਟੋਗ੍ਰਾਫਰ ਸਾਹਿਬ ਨੇ ਪੂਰੇ ਕੈਮਰੇ ਕਰ। ਅਮਨ ਹੈ ਜੀ, ਭੰਗੜਾ ਕੋਚ ਬੁਢਲਾਡਾ, ਇਹਨਾਂ ਦਾ ਅਮਨ ਜੇ ਮੁੰਡਾ ਸੋਹਣਾ ਜਿਹਾ ਬੈਠਾ ਸੀ ਪਿੱਛੇ, ਤੇ ਇਹਨੇ ਬਹੁਤ ਸੋਹਣੇ ਬੋਲੀਆਂ ਪਾਈਆਂ। ਮੈਂ ਤਾਂ ਸੀ ਚੁੱਪ ਕੀਤਾ। ਹਾਂਜੀ, ਬਿੱਲਾ ਘਰਾਚੋਂ ਆਏ ਜੀ। ਆਪਣਾ ਰੋਲ ਅਦਾ ਕੀਤਾ ਬਾਈ ਸਾਡੇ ਮਿਊਜ਼ੀਕਲ ਗਰੁੱਪ ਬਰੇਟਾ ਬਹੁਤ। ਬਿੱਲਾ ਘਰਾਚੋਂ ਜੀ। ਹੈਪੀ ਘਰਾਚੋਂ ਦਾ, ਘਰਾਚੋਂ ਇਕੱਲੇ ਕਬੱਡੀ ਵਾਲੇ ਪਲੇਅਰ, ਮੈਂ ਹੁਣ ਸਿੰਗਰ ਪਹਿਲੀ ਵਾਰ ਦੇਖ ਰਿਹਾ ਬਈ। ਬੋਲੀਆਂ ਦੇ ਮਤਲਬ ਬਾਈ ਦੇ ਜਮਾਂ ਕਦਮਾਂ ਨਾਲ ਕਦਮ ਚਲਾ ਕੇ। ਇਸ ਤੋਂ ਬਾਅਦ ਗਗਨ ਦਾ, ਬਾਈ ਦਾ, ਗਗਨ ਦਾ ਬਹੁਤ ਸੋਹਣੀ ਪੱਗ ਬੰਨ੍ਹੀ ਹੈ ਮੁੰਡੇ ਨੇ, ਸੋਹਣੀ ਪੱਗ ਤੇ ਇੰਨੀ ਐਨਰਜੀ ਨਾਲ ਸਟੇਜ ਤੇ ਐਂਟਰੀ ਮਾਰੀ ਤਾਂ ਬਾਈ ਵਾਸਤੇ। ਦੀਪ ਰਿਆਉਂਦ ਜੀ, ਦੀਪ ਰਿਆਉਂਦ, ਰਿਆਉਂਦ ਤੋਂ ਮੁੰਡਾ, ਬਹੁਤ ਸੋਹਣਾ ਕੰਮ। ਬਰੇਟਾ, ਬਹੁਤ ਸੋਹਣਾ ਸਾਊਂਡ ਹੈ। ਮਾੜਾ ਦੇਖਿਓ ਜੀ। ਸਾਗਰ ਤੇ ਕਮਲ, ਦੋਨੇ ਬੰਦੇ ਬੁਲਾ ਲਓ ਜੀ, ਸਾਗਰ ਤੇ ਕਮਲ। ਆਲਮਪੁਰ ਮੰਦਰਾਂ ਦੀਆਂ ਤੀਆਂ ਨੇ, ਇਹੀ ਗੱਲ ਛੋਟੀ ਮੋਟੀ ਨਹੀਂ, ਜਿਵੇਂ ਬਾਈ ਨੇ ਕਿਹਾ, ਜਿਹੜੀ ਆ ਗੱਲ ਕਰੀਏ ਪੂਰੇ ਵਰਲਡ ਤੇ ਫੈਲੂਗੀ ਇਹ। ਤਾਂ ਦੋ ਬੰਦੇ ਆਪਣੇ ਕੋਲੇ ਹੈਗੇ ਜੀ।
ਅੱਛਾ, ਖੰਨਾ ਈਦਵਾਲ। ਬਾਈ ਜੀ, ਬਾਤ ਕਰਦੇ ਨੇ ਮੁੰਡੇ ਨੇ ਢੋਲ ਦੇ, ਮੈਂ ਤਾਂ ਇਹਨਾਂ ਦੀ ਦਾਦ ਦਿੰਦਾ ਕਿ ਤੜਕੇ ਦੇ ਲੱਗੇ ਹੋਏ ਨੇ, ਮੰਨ ਲਓ 3 ਘੰਟੇ ਹੋ ਗਏ, ਤਾਂ ਬਹੁਤ ਸੋਹਣਾ ਮਾਨ ਸਨਮਾਨ ਇਹਨਾਂ ਮੁੰਡਿਆਂ ਦਾ। ਤੇ ਇਧਰੋਂ ਮੇਰਾ ਵੀਰ ਬਹੁਤ ਅੱਛਾ ਕੰਮ ਕਰਦੇ ਹੋਏ। ਹਾਂ, ਹਾਂ, ਹਾਂ। ਅੱਛਾ, ਅੱਛਾ। ਸ਼ਿੰਗਾਰਾ ਬੁਢਲਾਡਾ ਜੀ, ਆਜੋ ਜੀ, ਸ਼ਿੰਗਾਰਾ। ਸ਼ਿੰਗਾਰਾ ਸਿੰਘ ਜੀ, ਆਜੋ ਜੀ, ਸ਼ਿੰਗਾਰਾ ਸਿੰਘ ਜੀ। ਸ਼ਿੰਗਾਰਾ ਸਿੰਘ ਜੀ। ਬਸ। ਮੈਂਬਰ ਦਾ ਕਰ ਦੀ ਇੱਕ ਵਾਰ। ਕੁਲਵੰਤ ਕੌਰ ਜੀ ਸਾਡੇ ਮੈਂਬਰ। ਗੁਰੀ ਬਾਊਂਸਰ ਵੀ ਆਏ ਜੀ, ਗੁਰੀ ਬਾਊਂਸਰ। ਬਾਈ, ਬਾਊਂਸਰ ਤੋਂ ਬਿਨਾਂ ਕੋਈ ਗੱਲ ਨਹੀਂ ਬਣਦੀ, ਪਰ ਗੁਰੀ ਬਾਊਂਸਰ ਜਿੰਨੇ ਸੋਹਣੇ ਮੁੰਡੇ ਨੇ, ਬਾਈ ਨੂੰ ਸੇਫ ਲੈ ਕੇ ਜਾਣ ਦੀ ਡਿਊਟੀ ਤੇਰੀ ਹੈ, ਤਾਂ ਤੇਰਾ ਗੁਰੀ ਬਾਊਂਸਰ ਦਾ ਮਾਨ ਸਨਮਾਨ। ਪਤਾ ਨਹੀਂ ਹੁੰਦਾ ਦਾ ਹੌਲਦਾਰ ਬਾਈ ਸਾਹਿਬ ਆਨੇ ਦੇ ਨਾ ਮਾਨ ਸਨਮਾਨ ਜੀ। ਆ ਜੀ, ਆ ਜੀ, ਇੱਕ ਵਾਰੀ ਆ ਜਾਓ, ਅੰਦਰ ਆ ਜਾਓ, ਆ ਜਾਓ ਬਾਈ। ਬੁਲਾਓ।